ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗਰਮੀਆਂ ਦੀ ਬਹੁਤ ਹੀ ਹੈਲਦੀ ਸਬਜ਼ੀ, ਘੀਆ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਲੌਕੀ ਵੀ ਕਿਹਾ ਜਾਂਦਾ ਆ। ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਇਹ ਸਬਜ਼ੀ ਨੂੰ ਅੱਜ ਅਸੀਂ ਪ੍ਰੈਸ਼ਰ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਫੇਸਬੁੱਕ ਤੋਂ ਦੇਖ ਰਹੇ ਹੋ, ਪਲੀਜ਼ ਪੇਜ ਨੂੰ ਫੋਲੋ ਜ਼ਰੂਰ ਕਰਿਓ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਮੈਂ ਇੱਥੇ ਅੱਧਾ ਕਿਲੋ ਜਿਹੜੀ ਘੀਆ ਲਿੱਤੀ ਆ। ਘੀਆ ਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿਆ ਸੀਗਾ ਤੇ ਸਾਫ਼ ਪਾਣੀ ਨਾਲ ਧੋਣ ਤੋਂ ਬਾਅਦ ਇਹਦਾ ਅਸੀਂ ਛਿਲਕਾ ਉਤਾਰ ਲਾਂਗੇ। ਘੀਆ ਜਿਹੜੀ ਹੁੰਦੀ ਹੈ ਉਹ ਬਿਲਕੁਲ ਨਰਮ ਲੈਣੀ ਹੈ ਅਸੀਂ, ਬਿਲਕੁਲ ਸੌਫਟ ਲੈਣੀ ਹੈ, ਕੱਚੀ ਵਾਲੀ ਘੀਆ ਲੈਣੀ ਹੈ, ਜ਼ਿਆਦਾ ਪੱਕੀ ਵਾਲੀ ਘੀਆ ਨਾ ਲਿਓ, ਉਹਦੀ ਟੇ ਸਬਜ਼ੀ ਜਿਹੜੀ ਟੇਸਟੀ ਬਣ ਕੇ ਤਿਆਰ ਨਹੀਂ ਹੋਊਗੀ। ਬਿਲਕੁਲ ਸੌਫਟ, ਅੱਜ ਕੱਲ੍ਹ ਬਿਲਕੁਲ ਤਾਜ਼ੀ ਘੀਆ ਆ ਰਹੀ ਹੈ, ਤੁਸੀਂ ਉਹ ਵਾਲੀ ਲਿਓ। ਇਹਦਾ ਛਿਲਕਾ ਉਤਾਰ ਕੇ ਅਸੀਂ ਚੰਗੀ ਤਰ੍ਹਾਂ ਇਹਨੂੰ ਦੇਖੋ ਦੁਬਾਰੇ ਫੇਰ ਪਾਣੀ ਨਾਲ ਧੋ ਲਿਆ ਸੀਗਾ। ਹੁਣ ਇਹਦੇ ਅਸੀਂ ਛੋਟੇ ਛੋਟੇ ਪੀਸ ਕਟਿੰਗ ਕਰ ਲਾਂਗੇ। ਦੇਖੋ ਤੁਸੀਂ ਦੇਖ ਰਹੇ ਹੋ, ਦੇਖਣ ਤੋਂ ਹੀ ਕਿੰਨਾ ਵਧੀਆ ਬਿਲਕੁਲ ਸੌਫਟ ਲੱਗ ਰਹੀ ਹੈ ਘੀਆ। ਇਵੇਂ ਦੀ ਹੋਣੀ ਚਾਹੀਦੀ ਹੈ ਤਾਂ ਹੀ ਸਬਜ਼ੀ ਸਬਜ਼ੀ ਹੈ ਜਿਹੜੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇ ਘੀਆ ਬਿਲਕੁਲ ਕੱਚੀ ਹੋਊਗੀ। ਇਸ ਤਰੀਕੇ ਨਾਲ ਅਸੀਂ ਸਾਰੀ ਘੀਆ ਨੂੰ ਕਟਿੰਗ ਕਰ ਲਾਂਗੇ। ਮੈਂ ਸਾਰੀ ਘੀਆ ਕਟਿੰਗ ਕਰ ਲਈ ਆ। ਹੁਣ ਗੈਸ 'ਤੇ ਅਸੀਂ ਇੱਕ ਪ੍ਰੈਸ਼ਰ ਕੂਕਰ ਰੱਖਾਂਗੇ। ਗੈਸ ਦੀ ਫਲੇਮ ਹੈ ਜਿਹੜੀ ਉਹ ਬਿਲਕੁਲ ਸਲੋ ਰੱਖਣੀ ਹੈ ਅਸੀਂ। ਇਹਦੇ ਵਿੱਚ ਪਾਵਾਂਗੇ ਦੋ ਚਮਚ ਸਰ੍ਹੋਂ ਦੇ ਤੇਲ ਦੇ। ਪ੍ਰੈਸ਼ਰ ਕੂਕਰ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਹੀ ਅਸੀਂ ਤੇਲ ਪਾਉਣਾ ਹੈ। ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ, ਮੈਂ ਇੱਥੇ ਸਰ੍ਹੋਂ ਦਾ ਤੇਲ ਲਿੱਤਾ ਆ। ਇਹ ਤੇਲ ਮੈਂ ਪਹਿਲਾਂ ਯੂਜ਼ ਕੀਤਾ ਹੋਇਆ ਸੀ ਤਾਂ ਇਹਦਾ ਕਲਰ ਥੋੜ੍ਹਾ ਜਿਹਾ ਲਾਈਟ ਲੱਗ ਰਿਹਾ ਤੁਹਾਨੂੰ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਅੱਧਾ ਚਮਚ ਪਾਵਾਂਗੇ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ ਤੇ ਦੋ ਚਮਚ ਪਾਵਾਂਗੇ ਅਦਰਕ ਤੇ ਲਸਣ ਦਾ ਦਰਦਰਾ ਜਿਹਾ ਕੁੱਟਿਆ ਹੋਇਆ ਪੇਸਟ। ਜੇ ਤੁਹਾਡੇ ਕੋਲ ਅਦਰਕ ਨਹੀਂ ਹੈਗਾ ਤਾਂ ਤੁਸੀਂ ਇਕੱਲਾ ਲਸਣ ਵੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ, ਇਹਦਾ ਕੱਚਾ ਫਲੇਵਰ ਬਿਲਕੁਲ ਦੂਰ ਕਰ ਲਾਂਗੇ ਅਸੀਂ। ਦੋ ਸੈਕਿੰਡ ਲਈ ਇਹਨੂੰ ਭੁੰਨ ਲਾਂਗੇ ਤਾਂ ਕਿ ਇਹਦਾ ਕੱਚਾ ਫਲੇਵਰ ਸਬਜ਼ੀ ਵਿੱਚ ਤੋਂ ਨਾ ਆਵੇ। ਲਸਣ ਤੇ ਅਦਰਕ ਬਿਲਕੁਲ ਭੁੰਨ ਚੁੱਕਿਆ ਸਾਡਾ, ਦੇਖੋ ਤੁਸੀਂ ਦੇਖ ਸਕਦੇ, ਤੁਸੀਂ ਬਰੀਕ ਕਟਿੰਗ ਕਰਕੇ ਵੀ ਇਹਨੂੰ ਪਾ ਸਕਦੇ ਹੋ। ਤੇ ਦੋ ਪਿਆਜ਼ ਲਏ ਸੀ ਮੈਂ, ਇਹਨਾਂ ਨੂੰ ਵੀ ਅਸੀਂ ਬਰੀਕ ਚੋਪ ਕਰ ਲਿਆ ਆ। ਤੁਸੀਂ ਲਸਣ ਤੇ ਅਦਰਕ ਨੂੰ ਜੇ ਕੁੱਟ ਕੇ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਥੋੜ੍ਹਾ ਜਿਹਾ ਬਰੀਕ ਪੀਸ ਵਿੱਚ ਕਟਿੰਗ ਕਰਕੇ ਵੀ ਪਾ ਸਕਦੇ ਹੋ। ਅਸੀਂ ਪਿਆਜ਼ਾਂ ਨੂੰ ਟਰਾਂਸਪੇਰੈਂਟ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲਾਂਗੇ। ਗੈਸ ਦੀ ਫਲੇਮ ਅਸੀਂ ਸਲੋ ਰੱਖਣੀ ਹੈ, ਹਾਈ ਫਲੇਮ 'ਤੇ ਨਹੀਂ ਬਣਾਉਣੀ ਸਬਜ਼ੀ, ਅਸੀਂ ਸਲੋ ਗੈਸ 'ਤੇ ਹੀ ਬਣਾਵਾਂਗੇ।
ਦੇਖੋ, ਸਾਡੇ ਪਿਆਜ਼ ਹੈ ਬਿਲਕੁਲ ਟਰਾਂਸਪੇਰੈਂਟ ਹੋ ਚੁੱਕੇ ਆ। ਹੁਣ ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਲਵਾਂਗੇ। ਇੱਕ ਚਮਚ ਅਸੀਂ ਨਮਕ ਦਾ ਲਿਆ ਆ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ। ਇੱਕ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਦਾ। ਅੱਧਾ ਚਮਚ ਪਾਇਆ ਮੈਂ ਕਸ਼ਮੀਰੀ ਲਾਲ ਮਿਰਚ ਦਾ ਲਿਆ। ਇਹ ਅਸੀਂ ਕਲਰ ਵਾਸਤੇ ਪਾ ਰਹੇ ਹਾਂ, ਤਿੱਖੀ ਨਹੀਂ ਹੁੰਦੀ। ਜੇ ਤੁਸੀਂ ਇਹਨੂੰ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਇਹਨਾਂ ਮਸਾਲਿਆਂ ਨੂੰ ਦੋ ਸੈਕਿੰਡ ਲਈ ਅਸੀਂ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਬਿਲਕੁਲ ਦੂਰ ਹੋ ਜਾਵੇ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਜਿਹੜੇ ਸਾਡੇ ਘਰ ਵਿੱਚ ਮਸਾਲੇ ਪਏ ਹੁੰਦੇ ਆ, ਉਹਨਾਂ ਮਸਾਲਿਆਂ ਨਾਲ ਹੀ ਅਸੀਂ ਬਣਾ ਕੇ ਤਿਆਰ ਕਰਾਂਗੇ ਸਬਜ਼ੀ ਨੂੰ। ਕੋਈ ਐਕਸਟਰਾ ਮਸਾਲਾ ਅਸੀਂ ਯੂਜ਼ ਨਹੀਂ ਕਰਨਾ। ਮਸਾਲੇ ਬਿਲਕੁਲ ਭੁੰਨ ਹੋ ਚੁੱਕੇ ਆ ਅਤੇ ਇਹਦੇ ਵਿੱਚ ਪਾਵਾਂਗੇ ਅਸੀਂ ਦੋ ਟਮਾਟਰ ਅਤੇ ਤਿੰਨ ਤੋਂ ਚਾਰ ਮੈਂ ਹਰੀਆਂ ਮਿਰਚਾਂ ਨੂੰ ਬਿਲਕੁਲ ਬਰੀਕ ਪੀਸ ਕੇ ਲਿਆ ਆ। ਇਹਨਾਂ ਨੂੰ ਟਮਾਟਰਾਂ ਨੂੰ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਭੁੰਨ ਲਾਂਗੇ। ਜਦੋਂ ਤੱਕ ਸਾਡੇ ਮਸਾਲੇ ਜਿਹੜੇ ਤੇਲ ਛੱਡਣਾ ਸ਼ੁਰੂ ਨਾ ਕਰ ਦੇਣ, ਉਦੋਂ ਤੱਕ ਅਸੀਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਆ, ਕਿਉਂਕਿ ਜੇ ਥੋੜ੍ਹਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਹੋਊਗਾ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਜੇ ਮਸਾਲਾ ਕੱਚਾ ਰਹਿ ਜਾਂਦਾ ਤਾਂ ਸਬਜ਼ੀ ਦਾ ਟੇਸਟ ਹੈ ਜਿਹੜਾ ਵਧੀਆ ਨਹੀਂ ਆਊਗਾ। ਤੁਸੀਂ ਦੇਖ ਸਕਦੇ ਹੋ, ਦੋ ਸੈਕਿੰਡ ਲਈ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਿਆ ਆ। ਇਹੀ ਨਿਸ਼ਾਨੀ ਹੁੰਦੀ ਹੈ ਕਿ ਸਾਡਾ ਮਸਾਲਾ ਚੰਗੀ ਤਰ੍ਹਾਂ ਭੁੰਨ ਹੋ ਚੁੱਕਿਆ। ਜਦੋਂ ਮਸਾਲੇ ਦੇ ਉੱਪਰ ਤੇਲ ਜਿਹੜਾ ਉੱਪਰ ਤੈਰਨ ਲੱਗ ਜਾਵੇ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਮਸਾਲਾ ਬਿਲਕੁਲ ਭੁੰਨ ਹੋ ਚੁੱਕਿਆ ਆ। ਹੁਣ ਇਹਦੇ ਵਿੱਚ ਅਸੀਂ ਕਟਿੰਗ ਕਰਕੇ ਘੀਆ ਰੱਖੀ ਸੀ ਜਿਹੜੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਜੇ ਤੁਸੀਂ ਇਹਦੇ ਵਿੱਚ ਆਲੂ ਪਾਉਣਾ ਚਾਹੁੰਦੇ ਹੋ ਤਾਂ ਦੋ ਕਟਿੰਗ ਕਰਕੇ ਆਲੂ ਵੀ ਐਡ ਕਰ ਸਕਦੇ ਹੋ, ਪਰ ਅਸੀਂ ਇਕੱਲੀ ਘੀਆ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਹਰ ਸਬਜ਼ੀ ਵਿੱਚ ਆਲੂ ਵਧੀਆ ਨਹੀਂ ਲੱਗਦੇ ਪਾਏ ਹੋਏ। ਹਰੀਆਂ ਸਬਜ਼ੀਆਂ ਜਿਹੜੀਆਂ ਉਹ ਕਈ ਵਾਰ ਇਕੱਲੀਆਂ ਵੀ ਵਧੀਆ ਲੱਗਦੀਆਂ ਹੁੰਦੀਆਂ ਬਿਨਾਂ ਆਲੂਆਂ ਤੋਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ ਅਤੇ ਹੈਲਦੀ ਵੀ ਇਹ ਸਬਜ਼ੀ ਸਾਡੇ ਲਈ। ਜੇ ਤੁਸੀਂ ਡਾਈਟ ਕਰ ਰਹੇ ਹੋ ਤਾਂ ਇਹ ਸਬਜ਼ੀ ਤੁਹਾਡੇ ਲਈ ਬਹੁਤ ਵਧੀਆ ਰਹਿੰਦੀ ਹੈ। ਹੁਣ ਅਸੀਂ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਇਹਨੂੰ ਅਸੀਂ ਇੱਕ ਵਿਸਲ ਲਗਵਾਉਣ ਲਗਵਾ ਕੇ ਇੱਕ ਪੂਰੀ ਵਿਸਲ ਆਉਣ ਦੇਵਾਂਗੇ ਅਤੇ ਦੂਜੀ ਵਿਸਲ ਆਉਣ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਹੈ ਜਿਹੜੀ ਉਹ ਔਫ ਕਰ ਦਾਂਗੇ। ਦੋ ਵਿਸਲ ਨਹੀਂ ਲਗਵਾਉਣੀ, ਇੱਕ ਵਿਸਲ ਲਗਵਾ ਕੇ ਦੂਜੀ ਆਉਣ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ ਅਤੇ ਇਹਨੂੰ ਸਟੀਮ ਵਿੱਚ ਹੀ ਪੱਕਣ ਦੇਵਾਂਗੇ। ਦੇਖੋ, ਅਸੀਂ ਬੰਦ ਕਰਤੇ ਅਸੀਂ ਗੈਸ, ਸਟੀਮ ਬਿਲਕੁਲ ਨਿਕਲ ਚੁੱਕੀ ਹੈ। ਹੁਣ ਅਸੀਂ ਕੂਕਰ ਦਾ ਢੱਕਣ ਅਸੀਂ ਖੋਲ੍ਹ ਕੇ ਇੱਕ ਵਾਰ ਚੈੱਕ ਕਰ ਲਾਂਗੇ ਆਪਣੀ ਸਬਜ਼ੀ ਨੂੰ। ਮੈਂ ਇੱਕ ਵਿਸਲ ਪੂਰੀ ਲਗਵਾ ਕੇ ਅਤੇ ਦੂਜੀ ਵਿਸਲ ਆਉਣ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਬੰਦ ਕਰਤੀ ਸੀ ਅਤੇ ਇਹ ਸਟੀਮ ਵਿੱਚ ਹੀ ਪੱਕ ਕੇ ਤਿਆਰ ਹੋਈ ਹੈ ਸਾਡੀ ਸਬਜ਼ੀ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਆ। ਅਜੇ ਇਹਦੇ ਵਿੱਚ ਪਾਣੀ ਦਿਖ ਰਿਹਾ ਤੁਹਾਨੂੰ। ਅਸੀਂ ਗੈਸ ਦੀ ਫਲੇਮ ਔਨ ਕਰ ਲਾਂਗੇ ਅਤੇ ਇਹਦਾ ਥੋੜ੍ਹਾ ਪਾਣੀ ਹੈ ਪੰਜ ਮਿੰਟ ਲਈ ਹੋਰ ਅਸੀਂ ਸਲੋ ਗੈਸ 'ਤੇ ਇਹਨੂੰ ਪੱਕਣ ਦੇਵਾਂਗੇ, ਤਾਂ ਕਿ ਜਿਹੜਾ ਇਹਦੇ ਵਿੱਚ ਪਾਣੀ ਹੈ ਥੋੜ੍ਹਾ ਜਿਹਾ ਉਹ ਵੀ ਬਿਲਕੁਲ ਖਤਮ ਹੋ ਜਾਵੇ। ਲਾਸਟ ਵਿੱਚ ਅਸੀਂ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਪਾਊਡਰ। ਇਹ ਅਸੀਂ ਲਾਸਟ ਵਿੱਚ ਹੀ ਪਾਉਣਾ ਹੈ, ਇਹਦਾ ਫਲੇਵਰ ਵਧੀਆ ਲੱਗਦਾ ਪਾਇਆ ਹੋਇਆ।
ਜੇ ਤੁਸੀਂ ਚੌਲਾਂ ਨਾਲ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਪਤਲੀ ਹੀ ਰੱਖ ਸਕਦੇ ਹੋ ਇਹਨੂੰ। ਜੇ ਤੁਸੀਂ ਰੋਟੀ ਨਾਲ ਖਾਣਾ ਚਾਹੁੰਦੇ ਹੋ ਤਾਂ ਇਹਦਾ ਥੋੜ੍ਹਾ ਜਿਹਾ ਪਾਣੀ ਹੋਰ ਸੁਕਾ ਸਕਦੇ ਹੋ। ਅਤੇ ਪਾਵਾਂਗੇ ਕਟਿੰਗ ਕਰਕੇ ਹਰਾ ਧਨੀਆ। ਹਰੇ ਧਨੀਆ ਦਾ ਫਲੇਵਰ ਤਾਂ ਹਰ ਸਬਜ਼ੀ ਵਿੱਚ ਹੀ ਬਹੁਤ ਜ਼ਿਆਦਾ ਵਧੀਆ ਆਉਂਦਾ, ਇਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਹੈ ਬਹੁਤ ਜ਼ਿਆਦਾ ਵੱਧ ਜਾਂਦਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਸਾਡੀ ਬਿਲਕੁਲ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਲਾਸਟ ਵਿੱਚ ਅਸੀਂ ਪਾਵਾਂਗੇ ਅਸੀਂ ਇਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ। ਦੇਸੀ ਘਿਓ ਪਾਉਣ ਨਾਲ ਜਿਹੜਾ ਸਬਜ਼ੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਇਹਦੇ ਨਾਲ ਹੀ ਮਿਕਸ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਜੇ ਫੇਸਬੁੱਕ ਤੋਂ ਤੁਸੀਂ ਦੇਖ ਰਹੇ ਹੋ, ਪਲੀਜ਼ ਚੈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਬਿਲਕੁਲ ਸਿੰਪਲ ਰੈਸਪੀਜ਼ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ, ਸਬਜ਼ੀ ਦਾ ਪਾਣੀ ਬਿਲਕੁਲ ਸੁੱਕ ਚੁੱਕਿਆ ਆ, ਹੁਣ ਇਹਨੂੰ ਅਸੀਂ ਸਰਵ ਕਰ ਲਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਬਹੁਤ ਹੀ ਜ਼ਿਆਦਾ ਈਜ਼ੀ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।